ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇਸ ਟਾਈਮ ਆਪਾਂ ਖੜੇ ਆ ਆਪਣੇ ਖੇਤ ਤੇ ਖੇਤ ਮੈਂ ਤੁਹਾਨੂੰ ਦਿਖਾਉਣ ਲੱਗਾ ਇੱਥੇ ਆਪਣੇ ਖੇਤ ਜਿਹੜੇ ਦਰਖਤ ਲਾਏ ਹੋਏ ਆ, ਜਿਹਦੇ ਵਿੱਚ ਕੁਝ ਸ਼ਾਨਦਾਰ ਆ ਤੇ ਕੁਝ ਫਲਦਾਰ ਆ, ਜਿਵੇਂ ਆ ਜਾਮਣ ਹੋ ਗਈ। ਉਹਦੇ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਦੋਸਤੋ ਫਾਲਸਾ ਆ, ਆਪਾਂ ਕਮਾਦ ਲਾਇਆ ਹੋਇਆ ਆਪਣਾ ਆਰਗੈਨਿਕ, ਤੇ ਆਹ ਫਾਲਸਾ ਲੱਗਿਆ ਹੋਇਆ, ਫਾਲਸੇ ਲੱਗੇ ਵੀ ਤੁਹਾਨੂੰ ਦਿਖਾ ਦਿੰਨਾ। ਸੋ ਨਾਲ ਮੈਂ ਤੁਹਾਨੂੰ ਦਿਖਾਉਣਾ ਇੱਥੇ ਵੱਖ-ਵੱਖ ਆਪਾਂ ਤਰ੍ਹਾਂ ਦੇ ਜਿਹੜੇ ਬੂਟੇ ਖੇਤ ਫਲਦਾਰ ਬੂਟੇ ਜਿਹੜੇ ਆਪਾਂ ਲਾਏ ਹੋਏ ਆ। ਆ ਕਮਾਦ ਹੋ ਗਿਆ ਜੀ, ਤੁਹਾਨੂੰ ਹੋਰ ਵੀ ਦਿਖਾਉਣਾ ਦੋਸਤੋ ਮੈਂ। ਆ ਸਹਿਤੂਤ ਹੋ ਗਿਆ ਤੇ ਦੂਸਰਾ ਆ ਸਹਿਤੂਤ ਹੋ ਗਿਆ ਜੀ। ਤੇ ਜਿੰਨੇ ਵੀ ਬੂਟੇ ਦੋਸਤੋ ਆਪਣੇ ਲੱਗੇ ਹੋਏ ਆ ਖੇਤ, ਆ ਚੀਕੂ ਹੋ ਗਿਆ ਬਾਈ ਗੁਰਪ੍ਰੀਤ। ਆ ਦੋਸਤੋ ਆਪਣੇ ਖੇਤ ਡੇਕ ਲੱਗੀ ਹੋਈ ਆ ਛਾਂ ਦੇ ਲਈ। ਆ ਦੇਸੀ ਬੇਰੀ ਆਪਾਂ ਲਾਈ ਆ। ਤੇ ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਆ ਕਿ ਬਾਪੂ ਹੋਰਾਂ ਦਾ ਪੂਰਾ, ਚਾਚੇ ਹੋਰਾਂ ਦਾ ਆਪਾਂ ਨੂੰ ਪੂਰਾ ਸਹਿਯੋਗ ਆ। ਖੇਤ ਦੇ ਵੱਟ ਤੇ ਆਪਾਂ ਜਾਣੀ ਕਿ ਬੂਟੇ ਲਾਏ ਆ ਸਾਰੇ। ਆ ਬੇਰੀ ਹੋ ਗਈ ਜੀ, ਔਲਾ ਹੋ ਗਿਆ, ਆ ਫਾਲਸਾ ਹੋ ਗਿਆ ਜੀ। ਤੇ ਆ ਅੰਬ ਦਾ ਬੂਟਾ ਗਰਮੀ ਕਰਕੇ ਥੋੜਾ ਕੁ ਸੁੱਕ ਗਏ ਸੀਗੇ, ਹੁਣ ਚੱਲ ਪਏ ਆ। ਤੇ ਆ ਅੰਜੀਰ ਹੋ ਗਈ ਤੇ ਆ ਦੇਸੀ ਅਮਰੂਦ ਜਿਹੜਾ ਲੱਗਿਆ ਹੋਇਆ ਤੇ ਬਹੇੜਾ ਤੇ ਔਲਾ ਦੋਸਤੋ। ਤੇ ਤੁਸੀਂ ਵੀ ਦੋਸਤੋ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਭਰਾਵਾਂ ਦੇ ਆਪਣੇ ਖੇਤ ਦੇ ਵਿੱਚ ਬੂਟੇ ਲੱਗੇ ਹੋਏ ਆ ਤੇ ਜਿਹੜੇ ਕੁਦਰਤ ਦੇ ਨਾਮ ਕੀਤੇ ਹੋਏ ਆ। ਤੇ ਆਪਣੀ ਕੋਸ਼ਿਸ਼ ਆ ਦੋਸਤੋ ਕਿ ਆਪਣੇ ਖੇਤ ਦੇ ਦੋ ਕਨਾਲਾਂ ਥਾਂ ਦੇ ਵਿੱਚ ਹੌਲੀ ਹੌਲੀ, ਇੱਕਦਮ ਨਹੀਂ ਆਪਾਂ ਕਹਿੰਦੇ, ਹੌਲੀ ਹੌਲੀ ਜਿਵੇਂ ਉੱਥੇ ਵਿਰਾਸਤੀ ਬੂਟੇ ਲਾਏ ਜਾਣ। ਬਾਕੀ ਕੋਸ਼ਿਸ਼ ਕਰਦੇ ਹਾਂ ਜਿਵੇਂ ਜਿਵੇਂ ਵਾਹਿਗੁਰੂ ਸਮੱਤ ਬਖਸ਼ਣਗੇ ਉਵੇਂ ਉਵੇਂ ਆਪਾਂ ਅੱਗੇ ਵਧੀ ਚੱਲਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੇ ਸਾਰੇ ਭਰਾਵਾਂ ਤੱਕ ਇਹ ਵੀਡੀਓ ਆਪਣੀ ਪਹੁੰਚ ਸਕੇ। ਧੰਨਵਾਦ।